ਹਾਂਜੀ, welcome ਹੈ ਤੁਹਾਡਾ YouTube channel ਦੇ ਉੱਤੇ। ਮੈਂ satvir kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਬੇਸਣ ਦਾ ਚੀਲਾ। ਬੇਸਣ ਦਾ ਚੀਲਾ ਬਣਾਉਣ ਲਈ ਮੈਂ ਲਿਆ ਪਿਆਜ਼, ਹਰੀਆਂ ਮਿਰਚਾਂ ਤੇ ਇੱਕ ਕਟੋਰੀ ਲਈ ਹੈ ਬੇਸਣ ਦੀ, ਰਿਫਾਈਨਡ ਆਇਲ ਲਿਆ ਗਾ। ਤੇ ਹੁਣ ਆਪਾਂ ਬੇਸਣ ਆ ਜਿਹੜਾ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੋਲ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਬੇਸਣ ਨੂੰ ਘੋਲ ਲਵਾਂਗੇ। ਇੱਕਦਮ ਜ਼ਿਆਦਾ ਪਾਣੀ ਵੀ ਨਹੀਂ ਪਾਉਣਾ ਕਿ ਜ਼ਿਆਦਾ ਪਾਣੀ ਹੋ ਜਾਵੇ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤੇ ਨਾਲ ਦੀ ਨਾਲ ਆਪਾਂ ਇਹਨੂੰ ਹਿਲਾਈ ਜਾਵਾਂਗੇ, ਨਹੀਂ ਤਾਂ ਫਿਰ ਇਹਦੇ ਵਿੱਚ ਗੱਠਾਂ ਬਣ ਜਾਣਗੀਆਂ। ਜਿਹੜਾ ਆਪਣਾ ਬੈਟਰ ਆ ਸਮੂਥ ਹੋਣਾ ਚਾਹੀਦਾ, ਤਾਂ ਕਰਕੇ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਚਾਹੀਦਾ ਗਾ। ਦੇਖ ਸਕਦੇ ਹੋ ਤੁਸੀਂ, ਬੇਸਣ ਆ ਜਿਹੜਾ ਆਪਣਾ ਹੁਣ ਪੂਰੀ ਤਰ੍ਹਾਂ ਘੁਲ ਚੁੱਕਿਆ ਗਾ। ਬੇਸਣ ਆਪਣਾ ਘੁਲ ਗਿਆ, ਕੋਈ ਵੀ ਇਹਦੇ ਵਿੱਚ ਗੱਠ ਵਗੈਰਾ ਨਹੀਂ ਹੈਗੀ। ਦੇਖ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਹਰੀ ਮਿਰਚ ਪਾ ਲਾਂਗੇ ਤੇ ਮਸਾਲੇ ਪਾ ਲਵਾਂਗੇ। ਪਿਆਜ਼ ਤੇ ਹਰੀ ਮਿਰਚ ਪਾ ਕੇ ਆਪਾਂ ਹੁਣ ਇਹਦੇ ਵਿੱਚ ਮਸਾਲੇ ਪਾ ਲਾਂਗੇ। ਹਲਦੀ ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ, ਨਮਕ ਵੀ ਜਿੰਨਾ ਕੁ ਤੁਹਾਡਾ ਬੈਟਰ ਆ ਉਹਦੇ ਹਿਸਾਬ ਨਾਲ, ਦੇਗੀ ਮਿਰਚ, ਧਨੀਆ ਪਾਊਡਰ ਪਾਇਆ ਤੇ ਗਰਮ ਮਸਾਲਾ ਪਾਇਆ। ਬਾਕੀ ਮਸਾਲੇ ਤੁਸੀਂ ਇਹਦੇ ਵਿੱਚ ਜਿੰਨੇ ਮਰਜ਼ੀ ਪਾ ਸਕਦੇ ਹੋ। ਆਪਾਂ ਜੀਰਾ ਪਾ ਲਿਆ। ਮਸਾਲਿਆਂ ਦਾ ਕੋਈ ਉਹ ਨਹੀਂ ਹੈਗਾ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋਗੇ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਮੇਥੀ ਵੀ ਪਾ ਸਕਦੇ ਹੋ। ਜਿਵੇਂ ਆਪਾਂ ਨੂੰ ਮੇਥੀ ਨਹੀਂ ਮਿਲ ਜਾਂਦੀ ਬਾਜ਼ਾਰ 'ਚੋਂ, ਕਸੂਰੀ ਮੇਥੀ ਆਪਾਂ ਆਪਣੇ ਘਰਾਂ ਦੇ ਵਿੱਚ ਹੀ ਸੁਕਾ ਕੇ ਰੱਖ ਲੈਂਦੇ ਹਾਂ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਬਾਕੀ ਧਨੀਆ ਹੋ ਗਿਆ, ਉਹ ਵੀ ਪਾ ਸਕਦੇ ਹੋ। ਤੇ ਮੇਰੇ ਕੋਲ ਇਸ ਟਾਈਮ ਨਹੀਂ ਸੀਗਾ, ਕਿਉਂਕਿ ਮੇਰੇ ਕੋਲ ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀ। ਤੇ ਹੁਣ ਆਪਾਂ ਇੱਕਦਮ ਛੇਤੀ ਛੇਤੀ ਦੇ ਵਿੱਚ ਵੀਡੀਓ ਬਣਾ ਰਹੇ ਹਾਂਗੇ। ਵੀਡੀਓ ਬਣਾ ਕੇ ਆਪਾਂ ਸ਼ੇਅਰ ਕਰ ਦਾਂਗੇ ਤੇ ਤੁਸੀਂ ਦੱਸਿਓ ਫਿਰ ਕਿਸ ਤਰ੍ਹਾਂ ਦਾ ਚੀਲਾ ਬਣਿਆਗਾ। ਬੈਟਰ ਆਪਣਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਨਾ ਜ਼ਿਆਦਾ ਗਾੜਾ ਨਾ ਜ਼ਿਆਦਾ ਪਤਲਾ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਦਿਖਣਾ ਚਾਹੀਦਾ ਗਾ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਿਆ। ਹੁਣ ਆਪਾਂ ਇਹਨੂੰ 10 ਮਿੰਟ ਲਈ ਰੈਸਟ ਲਈ ਰੱਖ ਦੇਵਾਂਗੇ।
ਹੁਣ ਆਪਾਂ ਬੇਸਣ ਦਾ ਜਿਹੜਾ ਮਟੀਰੀਅਲ ਹੈਗਾ, ਇਹਨੂੰ ਆਪਾਂ 10 ਮਿੰਟ ਲਈ ਰੈਸਟ ਲਈ ਰੱਖ ਦਵਾਂਗੇ। ਉਨੀ ਦੇਰ ਆਪਾਂ ਕੋਈ ਹੋਰ ਕੰਮ ਕਰ ਲੈਂਦੇ ਹਾਂ। ਹੁਣ ਮੈਂ ਗੈਸ ਚਲਾ ਕੇ ਇੱਕ ਪੈਨ ਲਿਆ ਹੈਗਾ। ਪੈਨ ਮੇਰੇ ਕੋਲ ਨਾਨ ਸਟਿੱਕੀ ਹੈਗਾ। ਮੈਂ ਨਾਨ ਸਟਿੱਕੀ ਦੇ ਉੱਪਰ ਬਣਾਉਂਗੀ ਚੀਲਾ। ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਰਿਫਾਈਨਡ ਆਇਲ ਲਿਆ ਹੈਗਾ, 2 ਚਮਚ ਲਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਫੈਲਾ ਲਵਾਂਗੇ ਤਵੇ ਦੇ ਉੱਪਰ। ਚੰਗੀ ਤਰ੍ਹਾਂ ਫੈਲਾ ਲਵਾਂਗੇ ਤਾਂ ਕਿ ਜਿਹੜਾ ਤਵਾ ਆਪਣਾ ਸਾਰਾ ਆਇਲ ਨਾਲ ਗਰੀਸ ਹੋ ਜਾਵੇ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਉੱਪਰ ਬੈਟਰ ਪਾ ਦੇਵਾਂਗੇ। ਹੁਣ ਆਪਾਂ ਬੇਸਣ ਦਾ ਘੋਲ ਪਾ ਕੇ ਉਹਨੂੰ ਚੰਗੀ ਤਰ੍ਹਾਂ ਤਵੇ ਦੇ ਉੱਪਰ ਫੈਲਾ ਲਵਾਂਗੇ। ਇਸ ਤਰ੍ਹਾਂ ਹੌਲੀ ਹੌਲੀ ਇਹਨੂੰ ਫੈਲਾਉਣਾ ਗਾ, ਕਾਹਲੀ ਨਹੀਂ ਕਰਨੀ ਹੈਗੀ। ਜਿੱਥੇ ਕਿਤੇ ਖਾਲੀ ਸਪੇਸ ਦਿਖਦੀ ਆ ਸਾਈਡਾਂ ਤੇ, ਕਿਨਾਰਿਆਂ ਤੇ, ਉੱਥੇ ਆਪਾਂ ਇਸ ਤਰ੍ਹਾਂ ਇਹਨੂੰ ਚਮਚ ਨਾਲ ਹਿਲਾ ਕੇ ਭਰ ਦੇਵਾਂਗੇ ਤਾਂ ਕਿ ਆਪਣਾ ਚੀਲਾ ਜਿਹੜਾ ਉਹ ਟੁੱਟੇ ਨਾ। ਹੁਣ ਆਪਾਂ ਆਲੇ ਦੁਆਲੇ ਇਹਦੇ ਆਇਲ ਲਾ ਦਾਂਗੇ, ਚਮਚ ਪਾ ਕੇ ਕਿਨਾਰਿਆਂ ਕਿਨਾਰਿਆਂ ਤੇ ਆਇਲ ਲਗਾ ਦਾਂਗੇ। ਇਹਦੇ ਨਾਲ ਕੀ ਹੁੰਦਾ ਕਿ ਆਪਣੇ ਕਿਨਾਰੇ ਜਿਹੜੇ ਉਹ ਜੁੜਨਗੇ ਨਹੀਂ ਨਾਲ। ਚੰਗੀ ਤਰ੍ਹਾਂ ਜਿਹੜਾ ਆਪਣਾ ਚੀਲਾ ਉਹਨੂੰ ਆਪਾਂ ਚੰਗੀ ਤਰ੍ਹਾਂ ਪਲਟ ਸਕਦੇ ਆਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ। ਗੈਸ ਦੀ ਫਲੇਮ ਆ ਜਿਹੜੀ ਆਪਾਂ ਮੀਡੀਅਮ ਰੱਖਾਂਗੇ। ਤੇ ਹੁਣ ਆਪਾਂ ਇਹਨੂੰ ਕੋਸ਼ਿਸ਼ ਕਰਦੇ ਆਂਗੇ ਕਿ ਇਹਨੂੰ ਪਲਟਾ ਦਈਏ। ਇਹ ਤੁਸੀਂ ਦੇਖ ਲੈਣਾ ਗਾ ਕਿ ਉੱਪਰਲੇ ਪਾਸੇ ਥੋੜ੍ਹਾ ਜਿਹਾ ਨਾ ਸੁੱਕਾ ਸੁੱਕਾ, ਮਤਲਬ ਕਿ ਪੱਕਿਆ ਹੋਇਆ ਨਜ਼ਰ ਆਉਣ ਲੱਗ ਜੂਗਾ। ਜਿਹੜਾ ਆਪਣਾ ਘੋਲ ਆ ਉਹ ਪੱਕ ਜੂਗਾ। ਉਸ ਕੰਡੀਸ਼ਨ ਦੇ ਵਿੱਚ ਜਦੋਂ ਆ ਜਾਵੇ, ਫਿਰ ਆਪਾਂ ਇਹਨੂੰ ਪਲਟਾ ਦੇ ਦੇਣਾ। ਪਲਟਾ ਬਹੁਤ ਧਿਆਨ ਨਾਲ ਦੇਣਾ ਗਾ। ਤੁਸੀਂ ਛੋਟੇ ਸਾਈਜ਼ ਦਾ ਵੀ ਬਣਾ ਸਕਦੇ ਹੋਗੇ, ਜਿਵੇਂ ਆਹ ਥੋੜ੍ਹਾ ਜਿਹਾ ਟੁੱਟ ਗਿਆ ਤਾਂ ਇਸ ਤਰ੍ਹਾਂ ਵੀ ਕਈ ਵਾਰੀ ਹੋ ਜਾਂਦਾ ਗਾ। ਛੋਟੇ ਸਾਈਜ਼ ਦਾ ਬਣਾ ਲਿਓ, ਟੁੱਟੇਗਾ ਵੀ ਘੱਟ ਹੈ। ਇਸ ਤਰ੍ਹਾਂ ਆਪਾਂ ਇਹਨੂੰ ਪਲਟਾ ਦਿੱਤਾ। ਦੇਖੋ, ਚੀਲਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ ਦਬਾ ਦਬਾ ਕੇ।
ਦਬਾ ਦਬਾ ਕੇ ਇਹਨੂੰ ਸੇਕ ਲਵਾ ਲਵਾਂਗੇ ਆਪਾਂ। ਥੋੜ੍ਹੇ ਬਹੁਤੇ ਕਿਨਾਰੇ ਇਸ ਤਰ੍ਹਾਂ ਹੋ ਜਾਂਦੇ ਆ ਇਹਦੇ ਵਿੱਚ, ਕੋਈ ਉਹ ਨਹੀਂ ਹੈਗਾ ਕਿ ਤੁਸੀਂ ਕਹੋ ਕਿ ਨਹੀਂ ਸਾਡੇ ਤੋਂ ਨਹੀਂ ਬਣਿਆ ਹੈਗਾ। ਕਿਨਾਰੇ ਇਹਦੇ ਥੋੜ੍ਹੇ ਬਹੁਤੇ ਟੁੱਟ ਜਾਂਦੇ ਨੇਗੇ। ਪਰ ਚੀਲਾ ਬਣਾਓ ਜ਼ਰੂਰ ਤੁਸੀਂ, ਜਦੋਂ ਆਪਾਂ ਬਣਾਉਂਦੇ ਰਵਾਂਗੇ ਪ੍ਰੈਕਟਿਸ ਹੋ ਜਾਂਦੀ ਹੈ। ਚੀਲਾ ਆਪਣਾ ਲਗਭਗ ਹੁਣ ਰੈਡੀ ਹੋਣ ਵਾਲਾ ਹੈਗਾ। ਆਪਾਂ ਇਹਨੂੰ ਦਬਾ ਦਬਾ ਕੇ ਇਸ ਤਰ੍ਹਾਂ ਸੇਕ ਲਵਾ ਲਾਂਗੇ ਦੋਨੋਂ ਦੋਨੋਂ ਸਾਈਡਾਂ ਤੋਂ, ਪਲਟਾ ਪਲਟਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਸੇਕ ਲਵਾ ਲਵਾਂਗੇ। ਦਬਾਉਣ ਨਾਲ ਕੀ ਹੁੰਦਾ, ਬਹੁਤ ਹੀ ਵਧੀਆ ਬਣਦਾ, ਕਰੰਚੀ ਕਰੰਚੀ, ਨਾਲੇ ਸਾਰੇ ਪਾਸੇ ਜਿਹੜਾ ਹੈ ਪੱਕ ਜਾਂਦਾ ਇਹ। 3-4 ਮਿੰਟ ਇਹਨੂੰ ਸੇਕ ਲਵਾ ਲੈਣਾ ਚਾਹੀਦਾ ਸਿਮ ਤੇ ਕਰਕੇ, ਫਿਰ ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਗਾ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਬੋਲਦੇ ਸਮੇਂ ਜੇ ਕੋਈ ਗਲਤੀ ਹੋ ਜਾਂਦੀ ਤਾਂ ਮਾਫ ਕਰ ਦਿਆ ਕਰੋ। ਚੀਲਾ ਆਪਣਾ ਬਣ ਕੇ ਤਿਆਰ ਹੈਗਾ ਹੁਣ। ਬਿਲਕੁਲ ਵੀ ਨਾਲ ਨਹੀਂ ਲੱਗ ਰਿਹਾ ਕਿਤੇ ਵੀ, ਕਿਉਂਕਿ ਆਪਣਾ ਨਾਨ ਸਟਿੱਕੀ ਤਵਾ। ਆਪਾਂ ਤੁਹਾਨੂੰ ਦੂਸਰੇ ਤਵੇ ਤੇ ਵੀ ਬਣਾ ਕੇ ਦਿਖਾਵਾਂਗੇ। ਚੀਲੇ ਕਈ ਤਰ੍ਹਾਂ ਨਾਲ ਬਣਾਉਂਦੇ ਆ ਆਪਾਂ, ਉਹ ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਰ੍ਹਾਂ ਤਰ੍ਹਾਂ ਦੇ ਚੀਲੇ ਵੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਿੰਨੀ ਵਾਰੀ ਆਪਾਂ ਪਲਟ ਕੇ ਇਹਨੂੰ ਸੇਕ ਲਵਾ ਲਿਆ। ਦੇਖ ਸਕਦੇ ਹੋ ਤੁਸੀਂ, ਚੀਲਾ ਆਪਣਾ ਬਣ ਕੇ ਤਿਆਰ ਆ। ਆਪਾਂ ਇਹਨੂੰ ਪਲੇਟ 'ਚ ਪਰੋਸ ਲਿਆ। ਇਹਨੂੰ ਤੁਸੀਂ ਬੱਚਿਆਂ ਦੇ ਟਿਫਨ 'ਚ ਦੇ ਸਕਦੇ ਹੋ, ਬਹੁਤ ਹੀ ਹੈਲਦੀ ਹੁੰਦਾ ਗਾ ਇਹ। ਸੌਸ ਦੇ ਨਾਲ, ਹਰੀ ਚਟਨੀ ਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਇਹਨੂੰ ਖਾ ਸਕਦੇ ਹੋਗੇ। ਇਹਦੇ ਨਾਲ ਦੇ ਪਹਿਲਾਂ ਦੋ ਖਾ ਵੀ ਗਏ ਨੇ ਘਰ ਦੇ, ਤਾਂ ਕਹਿੰਦੇ ਨੇ ਕਿ ਬਹੁਤ ਟੇਸਟੀ ਬਣਿਆ। ਤੁਸੀਂ ਵੀ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਕਮੈਂਟ ਦੇ ਵਿੱਚ ਦੱਸਿਓ ਕਿਹਨੇ ਕਿਹਨੇ ਚੀਲਾ ਬਣਾਇਆ ਤੇ ਕਿਸ ਤਰ੍ਹਾਂ ਬਣਿਆ। ਵੀਡੀਓ ਦੇਖਣ ਲਈ ਧੰਨਵਾਦ ਜੀ।